ਹਾਂਜੀ ਸਰ, ਅੱਜ ਸ਼ਹਿਰ ਵਿੱਚ ਦੇਖਿਆ ਗਿਆ ਕਿ ਟ੍ਰੈਫਿਕ ਬਹੁਤ ਵੱਡਾ ਜਾਮ ਇਸ ਟਾਈਮ ਲੱਗੇ ਹੋਏ ਆ ਫਗਵਾੜਾ ਰੋਡ ਬਾਈਪਾਸ ਦੇ ਉੱਤੇ। ਇਹ ਕਿਉਂ ਲ- ਲੱਗਦੇ ਪਏ ਜਾਮ? ਟ੍ਰੈਫਿਕ ਹਰ ਜਗ੍ਹਾ ਹੈਗੀ ਆ।
ਇਹ ਟ੍ਰੈਫਿਕ ਦੀ ਸਮੱਸਿਆ ਜਿਹੜੀ ਕੱਲ੍ਹ ਤੋਂ ਇੱਕੀ ਤਰੀਕ ਤੋਂ ਜਿਹੜਾ ਹੈਗਾ ਆ ਸਮੱਸਿਆ ਜ਼ਿਆਦਾ ਸ਼ਹਿਰ ਦੇ ਵਿੱਚ ਆਈ ਆ, ਕਿਉਂਕਿ ਜਿਹੜੀ ਵੀ ਟ੍ਰੈਫਿਕ ਸੀਗੀ, ਹੈਵੀ ਵਹੀਕਲ ਸੀਗੇ ਜਿਹੜੇ, ਉਹ ਅਸੀਂ ਬਾਈਪਾਸ ਜਿਹੜਾ ਹੈਗਾ ਕੱਟਦੇ ਸੀਗੇ। ਬਾਈਪਾਸ ਰਾਹੀਂ ਜਲੰਧਰ ਰੋਡ ਤੋਂ ਜਿਹੜਾ ਹੈਗਾ ਆ ਉਹ ਐਂਟਰ ਕਰਦਾ ਸੀ ਸ਼ਹਿਰ ਦੇ ਵਿੱਚ। ਪਰ ਇੱਕੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਜਿਹੜੀ ਰੇਲਵੇ ਕ੍ਰੋਸਿੰਗ ਹੈਗੀ ਆ, ਜਿਹੜੀ ਫਗਵਾੜਾ ਬਾਈਪਾਸ ਤੋਂ ਕੇ ਐਫ ਸੀ ਚੌਂਕ ਤੱਕ ਦੇ ਵਿੱਚ ਜਿਹੜਾ ਅਹ, ਰੇਲਵੇ ਫਾਟਕ ਹੈਗਾ ਆ, ਉਹਦੀ ਰਿਪੇਅਰ ਚੱਲ ਰਹੀ ਹੈਗੀ। ਰਿਪੇਅਰ ਇੱਕੀ ਤਰੀਕ ਤੋਂ ਲੈ ਕੇ ਪੱਚੀ ਤਰੀਕ ਤੱਕ ਚੱਲਣੀ ਆ। ਉਹ ਬਿਲਕੁਲ ਹੀ ਜਿਹੜੀ ਹੈਗੀ ਟ੍ਰੈਫਿਕ ਉੱਥੋਂ ਨਹੀਂ ਲੱਗ ਰਹੀ ਹੈਗੀ ਆ, ਤੇ ਜਿਹੜੇ ਵੀ ਹੈਵੀ ਵਹੀਕਲ ਹੈਗੇ ਆ, ਬੱਸਾਂ ਵਗੈਰਾ ਹੈਗੀਆਂ ਜਾਂ ਫੋਰ ਵੀਲਰ ਹੈਗੇ ਆ, ਉਹ ਸਾਰੇ ਹੀ ਸ਼ਹਿਰ ਦੇ ਵਿੱਚ ਦੀ ਹੋ ਕੇ ਹੀ ਇਹ ਬੱਸ ਸਟੈਂਡ ਵਗੈਰਾ ਜਾਂ ਜਿੱਥੇ ਵੀ ਜਾਣਾ ਜਾਣੇ ਹੁੰਦੇ ਹੈਗੇ ਆ, ਉਹ ਉੱਥੇ ਆਪਣੇ ਪਹੁੰਚਦੇ ਹੈਗੇ ਆ। ਇਸ ਕਰਕੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈਗੀ ਹੈ। ਮੈਂ ਆਪ ਦੇ ਮਾਧਿਅਮ ਰਾਹੀਂ ਸਾਰੀ ਪਬਲਿਕ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੀ ਵੀ ਟ੍ਰੈਫਿਕ ਚੰਡੀਗੜ੍ਹ ਤੋਂ ਐਂਟਰੈਂਸ ਹੁੰਦੀ ਹੈ, ਉਹ ਆਪਣਾ ਬਾਈਪਾਸ ਊਨਾ ਰੋਡ ਤੇ ਪੈ ਕੇ ਧੋਬੀ ਘਾਟ ਤੋਂ ਹੋ ਕੇ ਜਿਹੜੀ ਹੈ ਪਠਾਨਕੋਟ ਗੁਰਦਾਸਪੁਰ ਵੱਲ ਨੂੰ ਜਾਵੇ, ਤੇ ਦੂਸਰੀ ਜਿਹੜੀ ਫਗਵਾੜਾ ਚੌਂਕ, ਫਗਵਾੜਾ ਸਾਈਡ ਤੋਂ ਜਿਹੜੀ ਟ੍ਰੈਫਿਕ ਆਉਂਦੀ ਹੈਗੀ ਆ, ਉਹ ਜਿਹੜੇ ਛੋਟੇ ਵਹੀਕਲ ਹੈਗੇ ਆ, ਉਹ ਤੇ ਸ਼ਹਿਰ ਦੇ ਵਿੱਚ ਦੀ ਆ ਜਾਇਆ ਕਰਨ, ਤੇ ਦੂਸਰੀ ਜਿਹੜੇ ਵੱਡੇ ਵਹੀਕਲ ਹੈਗੇ ਆ, ਹੈਵੀ ਵਹੀਕਲ ਹੈਗੇ ਆ, ਉਹ ਵੀ ਜਿਹੜਾ ਚੰਡੀਗੜ੍ਹ ਬਾਈਪਾਸ ਤੋਂ ਫਿਰ ਊਨਾ ਬਾਈਪਾਸ ਤੋਂ ਹੋ ਕੇ ਜਿਹੜਾ ਹੈਗਾ ਆ ਅਹ, ਚੌ ਦੇ ਨਾਲ ਨਾਲ ਹੋ ਕੇ ਤੇ ਉਧਰ ਜਿਹੜੇ ਹੈਗੇ ਕ੍ਰਾਸ ਕਰ ਸਕਦੇ ਹੈਗੇ ਆ। ਤੇ ਮੈਂ ਪਬਲਿਕ ਨੂੰ ਇਹ ਵੀ ਆਪਣੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਆ ਕਿ ਜਿਹੜੇ ਵੀ ਕੋਈ ਐਮਰਜੈਂਸੀ ਵਹੀਕਲ ਹੁੰਦੇ ਆ, ਜਿਵੇਂ ਫਾਇਰ ਬ੍ਰਿਗੇਡ ਦੀ ਗੱਡੀ ਹੋ ਗਈ, ਐਂਬੂਲੈਂਸ ਹੋ ਗਈ ਆ, ਉਹਨਾਂ ਨੂੰ ਜਿਹੜਾ ਹੈਗਾ ਰਸਤਾ ਜਲਦੀ ਤੋਂ ਜਲਦੀ ਦਿਆ ਕਰਨ, ਤਾਂ ਜੋ ਜੋ ਵੀ ਪੇਸ਼ੈਂਟ ਹੈ ਜਾਂ ਕਿਤੇ ਅੱਗ ਬੁਝਾਉਣ ਲਈ ਫਾਇਰ ਬ੍ਰਿਗੇਡ ਦੀ ਗੱਡੀ ਜਾ ਰਹੀ ਹੈ, ਉਹ ਸਮੇਂ ਸਿਰ ਆਪਣੇ ਉੱਥੇ ਪਹੁੰਚ ਸਕੇ।